Hãy subscribe cho kênh Ghiền Mì Gõ Để không bỏ lỡ những video hấp dẫn ਇਹ ਆ ਤੇ ਸਾਡੇ ਨਾਦੇ ਦੇ ਜਿਹੜੇ ਪੀ.ਐਮ ਨੇ ਇਸ ਮਤਲਬ ਜੀ ਸਿੰਘ ਜੀ ਉਹਨਾਂ ਨੂੰ ਆਪਾਂ ਵਾਪਸ ਕੀਤਾ ਜੀ ਤੇ ਜਿਹੜਾ ਆਪਾਂ ਨੇ ਗ੍ਰਾਮ ਸਭਾ ਦਾ ਮਤਾ ਪਾਇਆ ਸੀ ਪਿੰਡ ਨੇ ਤੇ ਪਿੰਡ ਵੱਲੋਂ ਹੀ ਸਾਰਾ ਦੋਸਤ ਹੀ ਪਿੰਡ ਵਾਲਿਆਂ ਨੇ ਕਿਹਾ ਵੀ ਵਾਪਸ ਕਰਨਾ ਇੱਕ ਵਾਰੀ ਅਸੀਂ ਪਹਿਲਾਂ ਆਏ ਸੀ ਮੈਡਮ ਨਹੀਂ ਸਾਨੂੰ ਮਿਲੇ ਤੇ ਫਿਰ ਅੱਜ ਅਸੀਂ ਦੁਬਾਰਾ ਆ ਕੇ ਇਹਨਾਂ ਨੂੰ ਵਾਪਸ ਕੀਤਾ ਕਾਦਾ ਵਾਰਡ ਆਹ ਪਵਾੜ ਕਾਦਾ ਮਿਲਿਆ ਸੀ ਕਿਸ ਚੀਜ਼ ਵਾਸਤੇ ਤੁਸੀਂ ਵਾਪਸ ਇਹ ਮਿਲਿਆ ਸੀ ਜੀ ਆਪਾਂ ਨੂੰ 15 ਅਗਸਤ ਤੇ ਇਨਵਿਟੇਸ਼ਨ ਮਿਲਿਆ ਸੀ ਉੱਥੇ ਗਏ ਸੀ ਉਦੋਂ ਹੀ ਆਪਾਂ ਨੂੰ ODA ਪਲੱਸ ਮਾਡਲ ਹੋਂਰ ਕਰਕੇ ਆਪਣਾ ਪਿੰਡ ਉਦੇ ਗੇਸ ਤੇ ਮਿਲਿਆ ਸੀ ਜਲ ਜੀਵਨ ਮਿਸ਼ਨ ਤੇ ਹੋਰ ਕਾਫੀ ਪ੍ਰੋਜੈਕਟ ਆਪਣੇ ਬੜੀਆ ਚੱਲ ਰਹੇ ਨੇ ਪਿੰਡ ਸਾਫ ਸੁੱਤਰ ਹੈ ਉਹਦੇ ਵੇਸਟ ਆਪਾਂ ਨੂੰ ਮਿਲਿਆ ਸੀ ਤੇ ਉੱਥੇ ਆਪਾਂ ਨੂੰ ਸੀਰੀ ਸਾਹਿਬ ਲਈ ਅਲਾਉ ਨਹੀਂ ਕੀਤਾ ਉਹਨਾਂ ਨੇ ਮੈਂਬਰ ਧਾਰੀ ਤੇ ਪੰਜਾਂ ਤੇ ਉਸ ਕਰਕੇ ਵਾਪਸ ਆ ਗਏ ਸੀ ਤੇ ਫਿਰ ਉਹੀ ਰੋਸ ਹੋਇਆ ਪਿੰਡ ਵਾਲਿਆਂ ਦਾ ਪਰ ਗ੍ਰਾਮ ਸਭਾ ਦਾ ਮਤਾ ਕਰਕੇ ਉਹ ਕਹਿੰਦੇ ਕਿ ਅਸੀਂ ਇਹ ਅਵਾਰਡ ਵੀ ਨਹੀਂ ਲੱਭਣਾ ਸਰਪੰਚ ਸਾਹਿਬ ਕਿੰਨੇ ਪਿੰਡਾਂ ਚੋਂ ਕਿੰਨੇ ਪਿੰਡਾਂ ਨੂੰ ਮਿਲਿਆ ਇਹ ਦੇਖੋ ਮੇਰੀ ਨੌਲੇਜ ਜੈ ਵੀ 13000 ਪਿੰਡ ਹੈ ਜੀ ਆਪਣੇ ਪਿੰਡ ਚ ਅਪਰੋਕਸੀਮੇਟਲੀ ਅੰਦਾਜ਼ਨ ਤੇ ਉਹਦੇ ਚ 6 ਪਿੰਡਾਂ ਨੂੰ ਮਿਲਿਆ ਸੀ ਤੇ ਤੇ ਪਿੰਡਾਂ ਚ ਜਣੀ ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਸੀ ਇੱਕ ਪਿੰਡ ਦੇ ਉਹ ਅੰਮ੍ਰਿਤਾਰੀ ਨਹੀਂ ਸੀ ਉਹ ਚਲੇ ਗਏ ਸੀ ਅੰਦਰ ਬਾਕੀ ਹੋਰ ਕਿੱਧਰ ਗਏ ਮੈਨੂੰ ਨਹੀਂ ਪਤਾ ਵੀ ਗਏ ਨੇ ਤੇ ਮੈਂ ਅੰਮ੍ਰਿਤਾਰੀ ਦੀ ਮੈਨੂੰ ਉਹਨਾਂ ਨੇ ਅਲਾਉ ਨਹੀਂ ਕੀਤਾ ਕੀ ਨਾਂ ਵੱਲੋਂ ਦਿੱਤਾ ਗਿਆ ਸੀ ਤੁਹਾਨੂੰ ਇਹ ਦਿੱਤਾ ਗਿਆ ਸੀ ਜੀ ਜਲਦੀ ਆਪਣੇ ਉਹਦੇ ਨੇ ਜਲ ਮੰਤਰੀ ਨੇ ਸ਼ਿਵਮ ਉਹ ਨੰਨਾ ਇਕਨ ਜੀ ਦਾ ਨਾਮ ਸੀ ਉਹ ਦਾ ਕਰਨਾਟਕਾ ਤੋਂ ਉਹਨਾਂ ਨੇ ਦਿੱਤਾ ਸੀ ਕਿਉਂ ਕੱਲ ਕੀ ਰਿਹਾ ਪਿੰਡ ਨੇ ਜਲਾਸ ਕੀਤਾ ਕੀ ਰੋਸ ਰਿਹਾ ਕਿਉਂ ਵਾਪਸ ਮੁੜਦਾ ਹੈ ਰੋਸ ਸੀ ਕਿ ਦੇਖੋ ਜਿਵੇਂ ਸੰਵਿਧਾਨ ਚ 6 ਇੰਚੀ ਅਲਾਉ ਹੈ ਜੀ ਆਪਾਂ ਤੁਸੀਂ ਜੀ ਸਾਹਿਬ ਅੰਦਰ ਲੈ ਕੇ ਜਾਣੀ ਤੇ ਉਥੇ 4 ਇੰਚ ਦੀ ਸੀ ਬਾਅਦ ਵਿੱਚ ਅਸੀਂ ਦੇਖੀ ਕਿੰਨੀ ਹੈ ਤੇ ਉਹਨਾਂ ਨੇ 4 ਇੰਚ ਵੀ ਅਲਾਉ ਨਹੀਂ ਕੀਤੀ ਤੇ ਉਪਰ ਸਾਨੂੰ ਆਫਰ ਕੀਤਾ ਗਿਆ ਵੀ ਤੁਸੀਂ ਇਹਨੂੰ ਉਤਾਰ ਕੇ ਰੱਖ ਜੋ ਰੂਮ ਬਣੇ ਹੋਏ ਨੇ ਤੇ ਵਾਪਸੀ ਜਾ ਕੇ ਲੈ ਲਿਓ ਤੇ ਉਹ ਫਿਰ ਸਾਡਾ ਜਵੀਰ ਨੇ ਉਹਨੂੰ ਅਲਾਉ ਕਰਦਾ ਸੀ ਤੇ ਫਿਰ ਅਸੀਂ ਵਾਪਸ ਆ ਗਏ ਸਰਕਾਰ ਵੱਲੋਂ ਕੋਈ ਨੋਟਿਸ ਲਿਆ ਗਿਆ ਸੀ ਹੁਣਾਂ ਖਿਲਾਫ ਜਾਂ ਕੋਈ ਐਜੀਪੀਸੀ ਵੱਲੋਂ ਕੋਈ ਨਹੀਂ ਜੀ ਕਿਸੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਹੁਣ ਅਸੀਂ ਐਜੀਪੀਸੀ ਪ੍ਰਧਾਨ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਆਪਣੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਵੀ ਭੇਜਿਆ ਬਾਇ ਕੋਸਟ ਵੀ ਇਹਦੇ ਕੋਈ ਅਗੇਟ ਐਕਸ਼ਨ ਲਿਆ ਜਾਵੇ ਪਰ ਹਾਲੇ ਤੱਕ ਵੀ ਐਕਸ਼ਨ ਨਹੀਂ ਲਿਆ ਐਸਯੂਸੀ ਦਾ ਕੋਈ ਵੀ ਨੁਮਾਇੰਦਾ ਸਾਡੇ ਕੋਲ ਆਇਆ ਨਹੀਂ ਪਿੰਡ ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ ਕਿਕਰਵਾਲ ਸਾਹਿਬ ਦਾ ਪਹਿਲਾ ਫੋਨ ਆਇਆ ਸੀ ਸੁਣੋ ਸਰਦਾਰ ਜਸਮੁਸਤਵਰ ਕੋਈ ਕਿਸੇ ਦਾ ਕਾਲ ਵੀ ਕੋਈ ਆਇਆ ਨਹੀਂ ਕੋਈ ਇੱਥੋਂ ਨਾ ਪਿਓ ਉਹਨਾਂ ਦਾ ਕੋਈ ਨਮਾਇਦਾ ਮੈਨੇਜਰ ਜਾਂ ਕੋਈ ਮੈਂਬਰ ਵਗੈਰਾ ਕੋਈ ਨਹੀਂ ਆਇਆ ਸਿੱਖਾਂ ਦੀ ਸਰਮੋਹਰ ਸੰਸਥਾ ਜੀਪੀਸੀ ਆ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਹਾਡੀ ਉਹ ਸਰਵਾਈ ਨਹੀਂ ਤੇ ਆਮ ਲੋਕਾਂ ਦਾ ਤਾਂ ਫਿਰ ਕੀ ਬਣਦਾ ਇਹੀ ਗੱਲ ਹੈ ਜੀ ਦੇਖੋ ਆਪਾਂ ਪੰਜਾਬ ਚ ਰਹਿ ਕੇ ਤਾਂ ਆਪਾਂ ਨੂੰ ਬੜਾ ਲੱਗਦਾ ਮਾਣ ਹੁੰਦਾ ਪੰਜਾਬ ਚ ਆਪਾਂ ਲੰਗਰ ਲਾਉਂਦੇ ਸੇਵਾ ਕਰਦੇ ਹੁਣ ਆੜਾ ਆੜਾ ਇਹਦੇ ਨੇ ਇੱਥੇ ਵੀ ਆਪਾਂ ਦੇਖਦੇ ਆਂ ਬਹੁਤਾਂ ਯੋਗਦਾਨ ਪਾ ਰਹੇ ਨੇ ਪੰਜਾਬੀ ਪਰ ਜੋ ਪ੍ਰੈਕਟੀਕਲੀ ਆਪਾਂ ਆਪਣੀ ਸਟੇਜ ਤੋਂ ਬਾਹਰ ਜਾਂਦੇ ਆ ਫਿਰ ਪਤਾ ਲੱਗਦਾ ਵੀ ਆਪਣਾ ਕੀ ਕਿਰਦਾਰ ਹੈ ਆਪਾਂ ਨੂੰ ਸੈਕੰਡ ਦਰਜੇ ਦੇ ਇੱਕ ਨਾਗਰਿਕ ਮੰਨਿਆ ਜਾ ਰਿਹਾ ਹੈ ਤੇ ਉੱਥੇ ਜਾ ਕੇ ਸਾਰਾ ਕਲੀਅਰ ਪਿਕਚਰ ਹੁੰਦੀ ਹੈ ਵੀ ਆਪਾਂ ਪ੍ਰੋਫੈਸਰ ਆਪਾਂ ਨੂੰ ਹਜੇ ਆਜ਼ਾਦੀ ਨਹੀਂ ਮਿਲੀ ਹੈ ਤਾਨੂੰ ਕਲੀਅਰ ਕੀ ਇਹ ਉਹਨਾਂ ਨੇ ਇਨਸਟਰਕਸ਼ਨ ਦਿੱਤੀ ਸੀ ਉੱਥੇ ਜਦੋਂ ਤੁਸੀਂ ਪਹੁੰਚੇ ਅੰਦਰ ਉੱਥੇ ਦੇਖੋ ਜੀ ਪਹਿਲਾਂ ਇੱਕ ਪਹਿਲਾਂ ਰੋਕ ਲਿਆ ਸੀ ਉਹਨਾਂ ਨੇ ਕਿਹਾ ਤਾਂ ਸੀਨੀਅਰ ਨਾਲ ਗੱਲ ਕਰ ਲੋ ਅੱਗੇ ਚੱਲੇਗਾ ਉਹਨਾਂ ਨੇ ਫਿਰ ਉੱਥੇ ਰੋਕਿਆ ਉਹ ਕਹਿੰਦਾ ਵੈਸ ਹੋਈ ਥੋੜੀ ਬਹੁਤੀ ਉਹਨਾਂ ਨੇ ਸੀਨੀਅਰ ਨਾਲ ਗੱਲ ਕਰਾਈ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਏਐਸਪੀ ਸੀਗੇ ਹੋਸ਼ ਅਸੀ ਦਾਤ ਗੌਰ ਜੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਅਲਾਉ ਨਹੀਂ ਹੈਗਾ ਉਹਨਾਂ ਨੇ ਇੱਕ ਦੋ ਫੋਨ ਵੀ ਕੀਤੇ ਸੀ ਉੱਪਰ ਏ ਉਹ ਫੋਨ ਕਰਕੇ ਉਹਨਾਂ ਨੇ ਫਿਰ ਦੁਬਾਰਾ ਉਹੀ ਰੁਪੀਏ ਕਿਤੇ ਜਣੇ ਸਰ ਸਾਨੂੰ ਕੋਈ ਅਲਾਉ ਨਹੀਂ ਹੈਗਾ ਕਿ ਤੁਸੀਂ ਜੇ ਜਾਣੀਏ ਮੈਂ ਕਿਹਾ ਸਰ ਤੁਸੀਂ ਇਨਵਾਈਟ ਕੀਤਾ ਸੀ ਕਿਹੜਾ ਵੈਸੇ ਆ ਗਏ ਜੇ ਤੁਸੀਂ ਇਨਵਾਈਟ ਕੀਤਾ ਸੀ ਤਾਂ ਆਏ ਸੀ ਤੇ ਉਹ ਕਹਿੰਦੇ ਸਰ ਜੇ ਤੁਸੀਂ ਜਾਣੀ ਚਾਹੁੰਦੇ ਹੋ ਤੁਸੀਂ ਇਹਨੂੰ ਉਤਾਰ ਕੇ ਰੱਖ ਦਿਓ ਵਾਪਸੀ ਚਾ ਕੇ ਪਾ ਲਿਓ ਸਿੱਕੇ ਫਿਰ ਮੈਂ ਕਿਹਾ ਵੀ ਨਹੀਂ ਸਰ ਇਹ ਅਸੀਂ ਨਹੀਂ ਕਰ ਸਰ ਸਾਹਿਬ ਜਲਾਲਤ ਮਹਿਸੂਸ ਕਰਦੇ ਹੋ ਕਿ ਗੁਲਾਮੀ ਮਹਿਸੂਸ ਕਰਦੇ ਹੋ ਜੋ ਘਟਨਾ ਤੁਹਾਡੇ ਨਾਲ ਦੋਈ ਗੱਲਾਂ ਨੇ ਜੀ ਉੱਥੇ ਤਾਂ ਜਲਾਲਤ ਵੀ ਹੋਈ ਬੇਇੱਜ਼ਤੀ ਸਾਰਾ ਕੁਝ ਏ ਸੀਗਾ ਤੇ ਗੁਲਾਮੀ ਤਾਂ ਮਹਿਸੂਸ ਹੋਈ ਰਹੀ ਆ ਉਹ ਆਪਾਂ ਨੂੰ ਮਹਿਸੂਸ ਕਰਵਾ ਰਹੇ ਨੇ ਬਾਰ ਬਾਰ ਵੀ ਹਾਂ ਤੁਸੀਂ ਜੀ ਆ ਮੁਹਾਜਤ ਨਹੀਂ ਹੈਗੀ ਇਹ ਹੈਗਾ ਕਿ ਖਬਰਾਂ ਵੀ ਨਸ਼ਰ ਹੋਈਆਂ ਕੋਈ ਲੱਗਿਆ ਨਹੀਂ ਜੀ ਕੋਈ ਜਿੰਨਾ ਦੇਖੋ ਮੀਡੀਆ ਨੇ ਬੜਾ ਸਾਥ ਦਿੱਤਾ ਫਾਦਾ ਤੇ ਬੜੀ ਹਾਈਲਾਈਟ ਹੋ ਗਈ ਸੀ ਖਬਰ ਬਟ ਕੋਈ ਉਹਨਾਂ ਨੇ ਜਿਵੇਂ ਕਹਿੰਦੇ ਵੀ ਜੂ ਨਹੀਂ ਸੱਚੀ ਉਹਨਾਂ ਦੇ ਸੱਚੇ ਸਰਕਾਰ ਦੇ ਕਿਸੇ ਦੇ ਵੀ ਕੋਈ ਉਹਨਾਂ ਨੂੰ ਐਕਸ਼ਨ ਨਹੀਂ ਲਿੱਤਾ ਗਿਆ ਕੁਝ ਨਹੀਂ ਕੋਈ ਉਮੀਦ ਕਰਦੇ ਹਾਂ ਅੱਗੇ ਕੋਈ ਸ਼ੋਰ ਦੇਖੋ ਜੇ ਹੁਣ ਕੁਝ ਹੋ ਜੇ ਜੀ ਬਟ ਲੱਗਦਾ ਨਹੀਂ ਹੈਗਾ ਕੋਈ ਉਮੀਦ ਰਹਿਣ ਦੀ ਹੈ ਨਹੀਂ ਸਰਪੰਚ ਸਾਹਿਬ ਤੇ ਸ਼੍ਰੀ ਸਾਹਿਬ ਆਉਣ ਕਰਕੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ ਉਹਨੇ ਕਰ ਕੈਨਨ ਵਾਪਸੀ ਕਰਨੀ ਪਈ ਜੋ ਅਸੀਂ ਹੁਣਾਂ ਜਨਾਬੇ ਦੇ ਵਿੱਚ ਆਇਆ ਐ ਐਸ.ਡੀ.ਐਮ ਮੈਡਮ ਕੋਲ ਉਹਨਾਂ ਨੂੰ ਜੋ ਸਨਮਾਨਤ ਸਾਨੂੰ ਸੰਪਨ ਸਾਹਿਬ ਨੇ ਕੀਤਾ ਸੀ ਉਹ ਅਸੀਂ ਵਾਪਸ ਕਰਕੇ ਵਾਪਸੀ ਕਰ ਰਹੇ ਹਾਂ ਫਿਰ ਮਹਿਸੂਸ ਕਰਦੇ ਹੋ ਮਹਿਸੂਸ ਤਾਂ ਇਹ ਹੀ ਕਰਦਾ ਜੀ ਸਾਨੂੰ ਹੁਣ ਗੁਲਾਮੀ ਸੈਣੀ ਫੇਰ ਪਾਉਗੀ ਦੁਬਾਰੇ ਪਹਿਲਾਂ ਅੰਗਰੇਜ਼ਾਂ ਮੌਕੇ ਦੀ ਹੁਣ ਕਾਲੇ ਅੰਗਰੇਜ਼ ਨੇ ਇਹ ਤਾਂ ਹੁਣ ਸਾਨੂੰ ਗੁਲਾਮੀ ਸੈਣੀਓ ਪਹਿਣੀ ਹੈ ਨਹੀਂ ਤਾਂ ਫਿਰ ਅਬ ਤਾਂ ਰਾਜ ਲੈਣਾ ਪਊਗਾ ਤਾਂ ਹੀ ਆਪਣੀ ਗੁਲਾਮੀ ਪਿੱਛੇ ਹੋਊਗੀ ਕੀ ਇਸ ਤਰ੍ਹਾਂ ਦੇਖਦੇ ਹਾਂ ਅੱਗੇ ਤੋਂ ਫਿਰ ਕੋਈ ਸਰਪੰਚ ਪਿੰਡ ਦਾ ਜਾਂ ਕੋਈ ਪਿੰਡ ਵਾਸੀ ਇਸ ਤਰ੍ਹਾਂ ਦਾ ਨਹੀਂ ਕਰੂਗਾ ਚੰਗਾ ਕੰਮ ਹੀ ਨਹੀਂ ਕਰੂਗਾ ਫਿਰ ਕਿਵੇਂ ਦੇਖੀਏ ਫਿਰ ਕੰਮ ਕਰੋਗਾ ਇਹ ਕੰਮ ਜੇ ਕੰਮ ਕੀਤੇ ਨਹੀਂ ਤਾਂ ਇਹ ਉਹਨਾਂ ਕੋ ਸੋਸਾਇਟੀ ਪਿਛਲੀ ਪੰਚਾਇਤ ਨੇ ਵਧੀਆ ਕੰਮ ਕੀਤਾ ਸਾਡੀ ਹੋਣ ਵਾਲੀ ਪੰਚਾਇਤ ਨੇ ਵਧੀਆ ਕੰਮ ਕਰ ਰਹੀ ਆ ਤੇ 13000 ਪਿੰਡ ਦੇ ਵਿੱਚੋਂ 6 ਵੰਡ ਲੈਤੇ ਗਏ ਤੇ ਉੱਥੇ ਸਾਡੇ ਸਰਪੰਚ ਸਾਹਿਬ ਨੇ ਐਂਟਰੀ ਨਹੀਂ ਹੋਣ ਦਿੱਤਾ ਕੀ ਹੈ ਮੋਦੀ ਸਾਹਿਬ ਕੋਲ ਕਿਰਫਾਨ ਮਾਰ ਰਿਹਾ ਤੇ ਦੂਰੋਂ ਖੜਕੇ ਹੀ ਹੂੰ ਉਹ 600 ਫੁੱਟ ਪਰੇ ਬੈਠੇ ਤੇ 4 ਇੰਚ ਦੀ ਕਿਰਪਾ ਨਾਲ ਉੱਥੇ ਚਲੀ ਜਾਂਦੀ ਇਹਦੇ ਕਰਕੇ ਸਾਨੂੰ ਜੋ ਜੋ ਸਨਮਾਨ ਦਿੱਤਾ ਸੀ ਅਸੀਂ ਵਾਪਸ ਕਰਕੇ ਅੱਜ ਇਹਨਾਂ ਸਾਹਮਣੇ ਜਨਾਬਤ ਜਹਾਰ